ਸੋ ਜੀ, ਅਸੀਂ ਆਏ ਹਾਂ ਕੁਲਵਿੰਦਰ ਸਿੰਘ ਰੰਧਾਵਾ ਦੇ ਘਰ ਤੇ ਮੈਂ ਪਹਿਲਾਂ ਵੀ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਸੀ ਵੀ ਇਹ ਉਹ ਸੰਗਤ ਆ ਜਿਹੜੀ ਘਰੋਂ ਬੇਘਰ ਹੋ ਗਈ ਆ, ਜਿਨ੍ਹਾਂ 'ਚ ਘਰਾਂ ਵਿੱਚ ਪੂਰੇ ਦਾ ਪੂਰਾ ਪਾਣੀ ਫਿਰ ਗਿਆ, ਠੀਕ ਆ। ਤੇ ਆਹ ਦੇਖੋ, ਸਾਰਾ ਸਮਾਨ ਇਹਨਾਂ ਦਾ ਬਾਹਰ ਆ, ਕੁਝ ਖਰਾਬ ਹੋ ਗਿਆ ਵਾ ਤੇ ਕੁਝ ਰੁੜ੍ਹ ਗਿਆ ਵਾ। ਤੇ ਅੱਜ ਸਾਡੇ ਦਰਮਿਆਨ ਮੈਂਟਲੀ ਚੈਲੰਜ ਸਕੂਲ ਦੇ MD ਤ੍ਰਿਪਤਾ ਦੇਵੀ ਜੀ ਆਏ ਨੇ ਤੇ ਨਾਲ ਸੋਨੀਆ ਜੀ, ਜੋ ਇੰਗਲਿਸ਼ ਵਿਸ਼ੇ ਦੇ ਅਧਿਆਪਕ ਨੇ, ਤੇ ਨਾਲ ਉਹਨਾਂ ਦੇ ਹਸਬੈਂਡ ਆਏ ਨੇ। ਇਹ ਮੇਰੇ ਮਦਰ ਇਨ ਲਾ ਨੇ, ਰਮੇਸ਼ ਕੁਮਾਰੀ ਜੀ। ਤੇ ਅੱਜ ਇਹ ਬੱਚਿਆਂ ਵਾਸਤੇ ਜੋ ਕੱਪੜੇ ਲੈ ਕੇ ਆਏ ਨੇ, ਪਿੱਛੇ ਆਪਾਂ ਘੋਨੇਵਾਲ, ਸ਼ਹਿਜ਼ਾਦੇ ਤੇ ਧਰਮਾਬਾਦ ਪਿੰਡ ਵਿਖੇ ਕੱਪੜੇ ਵੰਡ ਕੇ ਆਏ ਆ। ਤੇ ਹੁਣ ਆਪਾਂ ਇਹ ਜਿਹੜੇ ਘਰੋਂ ਬੇਘਰ ਹੋਏ ਨੇ, ਉਹਨਾਂ ਵਾਸਤੇ ਕੱਪੜੇ, ਇਨਰ ਗਾਰਮੈਂਟਸ ਜਿਹੜੇ ਆ, ਉਹ ਮੈਡਮ ਵੱਲੋਂ ਦਿੱਤੇ ਜਾ ਰਹੇ ਨੇ। ਤੇ ਇਹ ਸਾਡੇ ਸੰਜੀਵ ਭਾਜੀ, ਸਾਡੇ ਕੁਲਵਿੰਦਰ ਜੀ ਦੇ ਵੱਡੇ ਭਰਾ ਨੇ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਬੇਆਸਰਿਆਂ ਨੂੰ ਆਸਰਾ ਦਿੱਤਾ ਵਾ। ਤੇ ਜਿਉਂ ਦਾ ਹੜ੍ਹ ਆਇਆ ਹੋਇਆ, ਸਾਰੇ ਇੱਥੇ ਹੀ ਸਟੇ ਕਰ ਰਹੇ ਨੇ ਤੇ ਲੰਗਰ ਪਾਣੀ ਤੇ ਰਹਿਣ ਦਾ ਵਾਸ ਜੋ ਵੀ ਆ, ਇਹਨਾਂ ਵੱਲੋਂ ਪ੍ਰੋਵਾਈਡ ਕੀਤਾ ਜਾ ਰਿਹਾ, ਚਾਹ ਪਾਣੀ ਜੋ ਵੀ ਆ। ਤੇ ਹੁਣ ਇਹ ਜਿਹੜੇ ਲੋੜਵੰਦ, ਇਹਨਾਂ ਨੂੰ ਕੱਪੜੇ ਵੰਡੇ ਜਾ ਰਹੇ ਨੇ। ਹਾਂਜੀ, ਸੋ ਮੈਂ ਉੱਦਣ ਗਿਆ ਸੀ, ਇੱਕ ਭੈਣ ਬੜੀ ਰੋ ਰਹੀ ਸੀ, ਮੇਰੇ ਕੋਲ ਮਿਲੀ ਨਹੀਂ, ਉਹਦੇ ਛੋਟੇ ਛੋਟੇ ਬੱਚੇ ਸਨ ਤੇ ਬਾਕੀ ਸਾਰੀਆਂ ਆਪਣੀਆਂ ਭੈਣਾਂ ਹੀ ਨੇ। ਤੇ ਆ ਜਾਓ ਵੀ, ਸਮਾਨ ਲੈ ਲਓ ਆਣ ਕੇ। ਤੇ ਹਾਂਜੀ, ਆਓ। ਤੇ ਹਾਂਜੀ, ਆਹ ਵੀਰ ਸਾਡੇ, ਲਓ। ਤੇ ਛੋਟੇ ਛੋਟੇ ਬੱਚੇ ਆ, ਬੇਆਸਰੇ ਆ ਤੇ ਸਾਰਾ ਸਮਾਨ ਇਹਨਾਂ ਦਾ ਲਗਭਗ ਸਮਾਨ ਖਰਾਬ ਹੋ ਗਿਆ ਵਾ। ਹਾਂਜੀ। ਆਪਣਾ ਸਮਾਨ ਜੀ ਜਿਹੜਾ ਮੇਚੇ ਦਾ, ਮੇਰੀ ਭੈਣ ਜੀ, ਮੇਰੀ ਬੇਨਤੀ ਸੁਣਿਓ, ਜਿਹੜਾ ਸਮਾਨ ਮੇਚੇ ਦਾ ਉਹੀ ਲਿਓ, ਬਾਕੀ ਹੋਰ ਕਿਸੇ ਦੇ ਕੰਮ ਆ ਜਾਏਗਾ, ਠੀਕ ਹੈ? ਛੋਟੇ ਬੱਚਿਆਂ ਵਾਸਤੇ ਵੀ ਆਂਦਾ ਵਾ, ਵੱਡਿਆਂ ਵਾਸਤੇ ਵੀ ਆ, ਭੈਣਾਂ ਵਾਸਤੇ ਵੀ ਨੇ, ਠੀਕ ਹੈ? ਹਾਂਜੀ। ਹੁਣ ਮੈਂ ਮਿੰਨੀ ਬਰਾਈਟ ਮੈਂਟਲੀ ਚੈਲੰਜ ਦੇ MD ਤ੍ਰਿਪਤਾ ਦੇਵੀ ਜੀ ਨਾਲ ਗੱਲਬਾਤ ਕਰਾਂਗਾ। ਹਾਂਜੀ, ਅੱਜ ਮੈਡਮ ਤੁਸੀਂ ਕੱਪੜੇ ਲੈ ਕੇ ਆਏ ਹੋ, ਪਿੱਛੇ ਵੀ ਤੁਸੀਂ ਦੋ ਤਿੰਨ ਪਿੰਡਾਂ 'ਚ ਕੱਪੜੇ ਵੰਡ ਕੇ ਆਏ ਹੋ, ਤੇ ਹੜ੍ਹਾਂ ਨੂੰ ਵੇਖਦੇ ਹੋਏ ਤੁਸੀਂ ਕੀ ਕਹਿਣਾ ਚਾਹੋਗੇ?
ਬੜਾ ਹੀ ਅੱਛਾ ਲੱਗਾ ਹੈ ਲੋਕਾਂ ਨੂੰ ਦੇਖ ਕੇ ਕਿ ਵਾਕਈ ਇਹਨਾਂ ਲੋਕਾਂ ਨੂੰ ਕੱਪੜਿਆਂ ਦੀ ਬਹੁਤ ਜ਼ਰੂਰਤ ਸੀਗੀ, ਕਿਉਂਕਿ ਲੋਕੀ ਆਪਣੇ ਘਰਾਂ ਤੋਂ ਬੇਘਰ ਹੋ ਕੇ ਕਿਤੇ ਕਿਤੇ ਸ਼ਰਨ ਲੈ ਕੇ ਬੈਠੇ ਹੋਏ ਹਨ। ਰਾਸ਼ਨ ਪਾਣੀ ਤੇ ਇਹਨਾਂ ਲੋਕਾਂ ਨੂੰ ਦੂਰੋਂ ਦੂਰੋਂ ਬਹੁਤ ਆ ਰਿਹਾ ਹੈ, ਲੇਕਿਨ ਜ਼ਰੂਰਤ ਹੈ ਇਹਨਾਂ ਨੂੰ ਕੱਪੜਿਆਂ ਦੀ, ਕਿਉਂ ਬੱਚਿਆਂ ਨੂੰ ਇੱਕ ਇੱਕ ਦੋ ਦੋ ਕੱਪੜਿਆਂ 'ਚ ਰੱਖਣਾ ਬਹੁਤ ਮੁਸ਼ਕਿਲ ਹੈ। ਉੱਪਰੋਂ ਬਿਮਾਰੀਆਂ ਦਾ ਸੀਜ਼ਨ ਹੋ ਜਾਣਾ, ਇਸ ਕਰਕੇ ਜਿੰਨਾ ਹੋ ਸਕਦਾ ਨਾ ਬੱਚਿਆਂ ਨੂੰ ਕੱਪੜੇ ਦੇਵੋ, ਨਵੇਂ ਤੋਂ ਨਵੇਂ ਦੇ ਸਕਦੇ ਹੋ, ਪੁਰਾਣੇ ਤੋਂ ਪੁਰਾਣਾ ਦੇ ਦਿਓ, ਯੂਜ਼ੇਬਲ ਕੱਪੜਾ ਹੋ ਸਕਦਾ ਤੇ ਇਹਨਾਂ ਤੱਕ ਪਹੁੰਚਾ ਦਿਓ। Thank you.
ਬਹੁਤ ਬਹੁਤ ਧੰਨਵਾਦ ਜੀ। ਸੋ ਜਿਸ ਤਰ੍ਹਾਂ ਮੈਡਮ ਨੇ ਗੱਲ ਕੀਤੀ ਆ, ਦੇਖੋ, ਪੰਜਾਬ ਦੇ ਕੀ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਸੰਗਤ ਜਿਹੜੀ ਆ ਉਹ ਪਹੁੰਚੀ ਹੋਈ ਹੈ ਸਾਡੇ ਕੋਲ, ਠੀਕ ਆ। ਤੁਸੀਂ ਦੇਖ ਹੀ ਰਹੇ ਹੋ, ਜੱਗ ਜ਼ਾਹਿਰ ਆ ਵੀ ਹੜ੍ਹ ਜਿਹੜੇ ਆ ਤੁਹਾਨੂੰ ਪਤਾ ਪੂਰੇ ਪੰਜਾਬ 'ਚ ਫਿਰ ਰਹੇ ਨੇ, ਤੇ ਜੇ ਇੱਥੇ ਹੜ੍ਹ ਆਏ ਨੇ, ਪ੍ਰਕੋਪੀ ਆਈ ਆ, ਉੱਥੇ ਦਾਨੀ ਸੱਜਣਾਂ ਦੀ ਕਮੀ ਨਹੀਂ ਆ। ਵੱਧ ਚੜ੍ਹ ਕੇ ਲੋਕ ਸੇਵਾ ਲੁੱਟ ਰਹੇ ਨੇ। ਤੇ ਮੇਰੇ ਖਿਆਲ 'ਚ ਰਾਸ਼ਨ ਦੀ ਜਿਹੜੀ ਸੇਵਾ ਸੀ ਉਹ ਤੇ ਬਹੁਤ ਸਾਥੀ ਕਰ ਰਹੇ ਨੇ, ਪਰ ਕੱਪੜਿਆਂ ਦੀ ਸੇਵਾ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਵੀ ਕੱਪੜਿਆਂ ਦੀ ਸੇਵਾ ਦੀ ਕਮੀ ਆ। ਸੋ ਮੈਡਮ ਨੇ ਬੜਾ ਵਧੀਆ ਉਪਰਾਲਾ ਕੀਤਾ ਵਾ, ਤੇ ਮੈਂ ਇਸ ਇਲਾਕੇ ਦਾ ਵਸਨੀਕ ਹੋਣ ਦੇ ਨਾਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੈਡਮ ਜੀ ਦਾ ਧੰਨਵਾਦ ਕਰਦਾ ਵਾਂ ਵੀ ਉਹਨਾਂ ਨੇ ਇਸ ਉਪਰਾਲੇ ਨੂੰ ਉਪਰਾਲਾ ਕੀਤਾ ਵਾ ਤੇ ਸਾਡੇ ਜਿਹੜੇ ਭੈਣ ਭਰਾ ਵਾ ਉਹਨਾਂ ਵਾਸਤੇ ਸੋਚਿਆ ਜੀ। ਬਹੁਤ ਬਹੁਤ ਧੰਨਵਾਦ ਜੀ।